ਜਿਵੇਂ ਕਿ ਮੀਡੀਆ ਤੋਂ ਤਵਾਫਕ ਅਖਬਾਰਾਂ ਤੋਂ ਖਬਰ ਆ ਰਹੀ ਹੈ ਕਿ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਵਿੰਦਰ ਮੋਦੀ ਜੀ ਕੱਲ ਨੂੰ ਪੰਜਾਬ ਦੇ ਦੌਰੇ ਤੇ ਆ ਰਹੇ ਨੇ ਔਰ ਉਹਦੇ ਜੇ ਵੀ ਪਤਾ ਲੱਗ ਰਿਹਾ ਕਿ ਉਹ ਮੇਰੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਇਲਾਕੇ ਨੇ ਉਹਨਾਂ ਬਾਰੇ ਵੀ ਉਹਨੂੰ ਦੇਖਣ ਵਾਸਤੇ ਜਾਇਜ਼ਾ ਲੈਣ ਲਈ ਆ ਰਹੇ ਨੇ ਪੰਜਾਬੀ ਹੋਣ ਦੇ ਨਾਤੇ ਬਰਦਾਸ਼ਪੁਰ ਦਾ ਵਸਨੀਕ ਹੋਣ ਦੇ ਨਾਤੇ ਪ੍ਰਧਾਨ ਮੰਤਰੀ ਜੀ ਨੂੰ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਜੀ ਆਇਆਂ ਨੂੰ ਆਖਦਾ ਪਰ ਨਾਲ ਹੀ ਇੱਕ ਉਮੀਦ ਰੱਖਦਾ ਕਿ ਪ੍ਰਧਾਨ ਮੰਤਰੀ ਜਦੋਂ ਬਰਦਾਸ਼ਪੁਰ ਦੀ ਧਰਤੀ ਤੇ ਆਉਣ ਤੇ ਉਹਨਾਂ ਦਾ ਵਿਹਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਵਰਗਾ ਹੋਣਾ ਚਾਹੀਦਾ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਪੰਜਾਬ ਦੇ ਨਾਲ ਸੈਂਟਰ ਨੇ ਹਮੇਸ਼ਾ ਵਿਤਰਾ ਕੀਤਾ ਸਾਡਾ ਤਕਰੀਬਨ 8000 ਕਰੋੜ ਰੁਪਇਆ ਆਰਡੀਆ ਫੰਡ ਦਾ ਜਿਹੜੀਆਂ ਸੜਕਾਂ ਸਾਡੀਆਂ ਗ੍ਰਾਮੀਨ ਬਨਨੀਆਂ ਚਾਹੀਦੀਆਂ ਸੀਗੀਆਂ ਸੈਂਟਰ ਵੱਲੋਂ ਰੋਕਿਆ ਗਿਆ ਜੀਐਸਟੀ ਦਾ ਤਕਰੀਬਨ 50000 ਕਰੋੜ ਰੁਪਇਆ ਜਿਹੜਾ ਬੰਦਾ ਸੀਗਾ ਕਿ ਸਾਡਾ ਹੱਕ ਸੀਗਾ ਉਹਨੂੰ ਵੀ ਅਜ ਤੱਕ ਅਦਾ ਨਹੀਂ ਕੀਤਾ ਗਿਆ ਮੈਂ ਬੇਨਤੀ ਕਰੂੰਗਾ ਕਿ ਸਾਡਾ ਜਲਾ ਬਾਰਡਰ ਤੇ ਹੋਣ ਕਰਕੇ ਹਮੇਸ਼ਾ ਭਾਵੀਓ ਪਾਕਿਸਤਾਨ ਹਿੰਦੁਸਤਾਨ ਦੀ ਲੜਾਈ ਹੋਵੇ ਭਾਵੇ ਹੜਾ ਦਾ ਰੁਕੋਫ ਹੋਵੇ ਬਰਦਾਸਪੁਰ ਜ਼ਿਲ੍ਹਾ ਹਮੇਸ਼ਾ ਮੋਰੇ ਹੋ ਕੇ ਇਹਨਾਂ ਦੋਵਾਂ ਦੀ ਮਾਰ ਖਾਂਦਾ ਔਰ ਇਸ ਵਾਰੀ ਵੀ 37 ਸਾਲਾਂ ਬਾਅਦ ਦੁਬਾਰਾ ਇਹ ਜਿਹੜੇ ਹੜਾ ਆਏ ਨੇ ਜਿੰਨੇ ਗਰਦਾਸਪੁਰ ਜ਼ਿਲ੍ਹੇ ਦਾ ਬਹੁਤ ਵੱਡਾ ਹਿੱਸਾ ਪ੍ਰਭਾਵਿਤ ਕੀਤਾ ਸਾਡੇ ਲੋਕਾਂ ਦੀ ਆਮਿਓ ਫਸਲਾਂ ਦੀ ਗੱਲ ਹੋਵੇ ਆਮਿਓ ਘਰਾਂ ਦੀ ਗੱਲ ਹੋਵੇ ਆਮੇ ਪਸ਼ੂਆਂ ਦੀ ਗੱਲ ਹੋਵੇ ਆਮੇ ਜਾਨੀ ਨੁਕਸਾਨ ਦੀ ਗੱਲ ਹੋਵੇ ਸਾਰੇ ਪਾਸਿਓ ਸਾਡੇ ਜ਼ਿਲ੍ਹਾ ਪ੍ਰਭਾਵਿਤ ਹੋਇਆ ਮੈਂ ਬੇਨਤੀ ਕਰੂੰਗਾ ਪ੍ਰਧਾਨ ਮੰਤਰੀ ਜੀ ਇਸ ਹੜ੍ਹ ਨੂੰ ਆਏ ਅੱਜ ਕਈ ਦਿਨ ਹੋ ਗਏ ਪਰ ਤੁਹਾਡੇ ਵੱਲੋਂ ਕੋਈ ਕੰਕਰੀਟ ਬਿਆਨ ਜਾਂ ਬੀਟ ਇਸ ਖੜਾ ਦੇ ਬਾਰੇ ਲੋਕਾਂ ਦੀ ਮੁਸ਼ਕਲਾ ਬਾਰੇ ਨਹੀਂ ਕੀਤਾ ਗਿਆ ਤੁਹਾਡੇ ਸੈਂਟਰ ਦੇ ਵਜੀਦ ਸਾਹਿਬ ਚੱਕਰ ਵੀ ਲਾ ਕੇ ਗਏ ਜਮੀਨੀ ਹਕੀਕਤ ਵੀ ਦੇਖ ਕੇ ਗਏ ਪਰ ਉਹਨਾਂ ਵੱਲੋਂ ਵੀ ਕਿਸੇ ਕਿਸਮ ਦਾ ਐਲਾਨ ਨਹੀਂ ਹੋਇਆ ਸਮਾਸ ਕਰਦਾ ਤੁਸੀਂ ਕੱਲ ਆ ਰਹੇ ਹੋ ਫਿਰ ਇਹ ਪੰਜਾਬ ਦੀ ਉਸ ਪਰੰਪਰਾਵਾਂ ਨੂੰ ਕਾਇਮ ਰੱਖਦਾ ਹੋਇਆ ਤੁਹਾਨੂੰ ਜੀਏ ਨੂੰ ਵੀ ਬਹਿਨੇ ਆ ਪਰ ਇੱਕ ਗੱਲ ਦਾ ਖਿਆਲ ਰੱਖਿਓ ਕਿ ਪੰਜਾਬ ਸਾਰੇ ਹਿੰਦੁਸਤਾਨ ਦਾ ਉਹ ਹਿੱਸਾ ਜਿਨੇ ਹਰ ਕੁਰਬਾਨੀ ਦੇ ਵਿੱਚ ਇੱਕ ਵੱਡਾ ਯੋਗਦਾਨ ਦਿੱਤਾ ਉਸ ਨੂੰ ਮੰਦੇ ਨਜ਼ਰ ਰੱਖਦੇ ਹੋਏ ਜਦ ਤੁਸੀਂ ਗੁਰਦਾਸਪੁਰ ਦੀ ਸਰਜ਼ਮੀਨ ਤੋਂ ਆਓ ਗੁਰਦਾਸਪੁਰ ਦੇ ਔਰ ਸੂਬੇ ਲਈ ਇੱਕ ਬਹੁਤ ਵੱਡਾ ਪੈਕੇਜ ਨਾ ਅਲਾਨਸ ਕਰਕੇ ਜਾਓ ਤਾਂ ਕਿ ਲੋਕਾਂ ਨੂੰ ਇਸ ਮੁਸ਼ਕਲ ਘੜੀ ਦੇ ਵਿੱਚ ਤਾਰਸ ਮਿਲੇ ਔਰ ਜਿਹੜਾ ਪੰਜਾਬ ਦਾ ਬੰਦਾ ਹੱਕ ਆ ਪਾਵੇ ਵਾਰਡੀਆਂ ਫੰਡ ਦਾ ਪਾਵੇ ਉਹ ਜੀਐਸਟੀ ਫੰਡ ਦਾ ਪਾਵੇ ਸਾਡੀਆਂ ਸੜਕਾਂ ਬਣਨ ਦੇ ਪ੍ਰੋਜੈਕਟਸ ਦੇ ਉਹ ਸਾਰਿਆਂ ਨੂੰ ਜਿਹੜੀ ਅਜੇ ਤੋ ਕਈ ਸਾਲ ਪਹਿਲਾਂ ਤੁਹਾਨੂੰ ਦੇ ਦੇਣੀ ਹੈ ਜਾਈਂ ਦੀਆਂ ਉਹਦਾ ਹਲਾਜ ਕਰਕੇ ਜਾਣਾ ਇਸ ਉਮੀਦ ਦੇ ਨਾਲ ਤੁਹਾਡੀ ਫੇਰੀ ਵੱਲ ਸਾਡੀਆਂ ਨਜ਼ਰਾਂ ਟਿਕੀਆਂ ਨੇ ਉਰਾਸ ਕਰਦੇ ਆ ਕਿ ਤੁਸੀਂ ਜਿਸ ਵਕਤ ਇਸ ਧਰਤੀ ਜਿਹੜੀ ਗੁਰੂਆਂ ਪੀਰਾਂ ਪਹੰਬਰਾਂ ਦੀ ਧਰਤੀ ਆ ਇਹ ਧਰਤੀ ਜਿਹੜੀ ਤਿਆਗੀਆਂ ਦੀ ਤਪੱਸਿਆ ਦੀ ਧਰਤੀ ਆ ਉਹਦਾ ਹੱਕ ਬੰਦਾ ਦੇਖ ਕੇ ਜਾਣਾ ਤਾਂ ਹੀ ਤੁਹਾਡੀ ਜਿਹੜੀ ਫੇਰੀ ਆ ਉਸ ਵਲਊਗੀ ਸੋ ਇਸ ਆਸ ਤੁਨ ਮੀਦ ਨਾਲ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਸਾਡੇ ਹੱਕ ਨੇ ਉਹਨਾਂ ਨੂੰ ਜ਼ਰੂਰ ਤਿਆਰ ਰੱਖਦੇ ਹੋਏ ਇੱਕ ਵੱਡਾ ਪੈਕੇਜੜਾ ਉਹਦਾ ਅਲਾਰਟ ਕਰਕੇ ਜਾਇਓ ਤਾਂ ਹੀ ਤੁਹਾਡੀ ਫੇਰੀ ਜਿਹੜੀ ਆ ਉਸ ਵਲਊਗੀ ਬਹੁਤ ਬਹੁਤ ਧੰਨਵਾਦ